ਨਿਵਾਸੀਆਂ ਨੂੰ ਮੇਰੇ ਵੱਲੋਂ, ਮੰਨਾ ਸਿੰਘ ਜੰਡੀ ਚੌਂਕੀ ਇੰਚਾਰਜ ਸਮੁੰਦੜਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਕੋਈ ਬਹੁਤਾ ਟਾਈਮ ਨਹੀਂ ਲੈਣਾ, ਉਸੇ ਮੁੱਦੇ ਤੇ ਗੱਲ ਕਰਨੀ ਹੈ ਜਿਹੜਾ ਮੁੱਦਾ ਅੱਜ ਸਮਾਜ ਦੇ ਵਿੱਚ ਸਾਰਿਆਂ ਤੋਂ ਉੱਤੇ ਆ ਔਰ ਘਰ ਘਰ ਦਾ ਮਸਲਾ ਬਣਿਆ। ਮੇਰਾ ਭਾਵ ਹੈ ਨਸ਼ਿਆਂ। ਨਸ਼ਾ ਕੋਈ ਵੀ ਆ, ਸ਼ਰਾਬ ਦਾ ਆ, ਅਫੀਮ, ਡੋਡੇ ਕੀ ਆ, ਜਾਂ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਪ੍ਰਚਲਿਤ ਚਿੱਟਾ ਹੋ ਗਿਆ। ਇਸ ਚੀਜ਼ ਦੀ ਗੱਲ ਹੁੰਦੀ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਪਰਿਵਾਰ ਕਿਸੇ ਨਾ ਕਿਸੇ ਤਰ੍ਹਾਂ ਇਸ ਚੀਜ਼ ਤੋਂ ਪ੍ਰਭਾਵਿਤ ਹੈਗਾ ਆ। ਪਰ ਜਿਹੜਾ ਗੱਲ ਆਪਾਂ ਕਰੀਏ ਚਿੱਟੇ ਦੀ, ਚਿੱਟਾ ਇਸ ਦੈਂਤ ਨੇ ਇੰਨੇ ਕੁ ਪੈਰ ਪਸਾਰੇ ਆ, ਲੋਕਾਂ ਦੇ ਬੱਚੇ ਕਈ ਇਸ ਦੁਨੀਆ ਤੋਂ ਚਲੇ ਗਏ ਆ, ਕਈ ਇਹਦੀ ਗ੍ਰਿਫਤ ਚ ਆਏ ਆ, ਕਿਸੇ ਕੰਮ ਦੇ ਨਹੀਂ ਰਹੇ। ਤਾਂ ਉਸੇ ਮੁੱਦੇ ਤੇ ਗੱਲ ਕਰਨੀ ਆ। ਸਰਕਾਰ ਦਾ ਸੁਨੇਹਾ ਆ, ਮਾਨਯੋਗ ਐਸਐਸਪੀ ਸਾਹਿਬ ਦਾ, ਡੀਜੀਪੀ ਸਾਹਿਬ ਦਾ ਸੁਨੇਹਾ ਆ ਵੀ ਆਰ ਪਾਰ ਦੀ ਲੜਾਈ ਜੇ ਆਪਾਂ ਲੜਾਂਗੇ ਤਾਂ ਤਾਂ ਹੀ ਇਹ ਤੋਂ ਜਿੱਤਾਂਗੇ। ਤਾਂ ਆਰ ਪਾਰ ਦੀ ਲੜਾਈ ਜਿਹੜੀ ਆ, ਉਹ ਜਿੰਨਾ ਚਿਰ ਤੁਹਾਡਾ ਪਬਲਿਕ ਦਾ ਸਾਥ ਨਹੀਂ, ਉਨਾ ਚਿਰ ਪੁਲਿਸ ਇਕੱਲੀ ਕੁਛ ਨਹੀਂ ਕਰ ਸਕਦੀ। ਜੇ ਤੁਸੀਂ ਨਾਲ ਆ, ਤੁਸੀਂ ਸਾਡੀਆਂ ਬਾਹਾਂ ਬਣੋਗੇ ਤਾਂ ਅਸੀਂ ਇਸ ਲੜਾਈ ਨੂੰ ਜਿੱਤਾਂਗੇ। ਫੜਿਆ ਨਸ਼ਾ ਬਹੁਤ ਆ, ਬਹੁਤ ਜ਼ਿਆਦਾ ਫੜਿਆ ਵੀ ਜਾ ਰਿਹਾ, ਪਰ ਫਿਰ ਵੀ ਬਹੁਤ ਇਹੋ ਜਿਹੇ ਗੰਦੇ ਅਨਸਰ ਆ ਜਿਹੜੇ ਸਮਾਜ ਦੇ ਵਿੱਚ ਵੀ ਆ ਚੋਰੀ ਛੁਪੇ ਕੰਮ ਕਰਦੇ ਆ।